ਮੇਨ ਜਿਹੜਾ ਮੁੱਦਾ ਹੈਗਾ ਉਹ ਝੂਠੇ ਸੌਦੇ ਵਾਲੇ ਦਾ ਨਾ, ਵੀ ਉਹਨੂੰ ਕਿਉਂ ਮਾਫ ਕੀਤਾ ਜੀ, ਕੀ ਗੱਲ ਹੋ ਗਈ ਜੀ। ਉਦੋਂ ਉਹ ਫਲਾਣਾ ਚੰਦੂ ਮਾਜਰਾ ਪੜ੍ਹਿਆ ਸੀ ਅਖਬਾਰਾਂ 'ਚ ਵੀ ਉਹਦਾ ਚੋਲਾ ਜਿਹੜਾ ਉਹਨੇ ਪਾਇਆ ਸੀ ਉਹ ਲੈ ਕੇ ਗਿਆ, ਜਾਂ ਵੋਟਾਂ ਲਈ ਤੁਸੀਂ ਜੋ ਕੁਝ ਵੀ ਕੀਤਾ, ਉਹਦੇ ਵਿੱਚ ਇਕੱਲਾ ਸੁਖਬੀਰ ਬਾਦਲ ਤਾਂ ਦੋਸ਼ੀ ਨਹੀਂ ਹੈ। ਜਿਹੜੇ ਬਾਹਰ ਨਾਲ ਦੂਜੇ ਮਲਾਈ ਦੇ ਦੋਨੇ ਖਾਣ ਵਾਲੇ ਨੇ, ਜਿਹੜੇ ਮਿਨਿਸਟਰ ਹੋਰ ਨੇ, ਇਕੱਲਾ ਬਾਦਲ ਦੋਸ਼ੀ ਹੈ, ਬਾਕੀ ਨਹੀਂ ਦੋਸ਼ੀ? ਬਾਕੀ ਕਹਿੰਦੇ ਜੀ ਅਸੀਂ ਸੁਧਾਰ ਲਹਿਰ ਹਾਂ, ਸਾਨੂੰ ਦੇ ਦਿਓ, ਅਸੀਂ ਲਿਖ ਕੇ ਦੇ ਦਿੱਤਾ ਵੀ ਸਾਨੂੰ ਦੋਸ਼ ਲਾ ਦਿਓ, ਤੇ ਉਹਨਾਂ ਨੂੰ ਵੀ ਤਨਖਾਹ ਲਾਓ, ਉਹਨਾਂ ਨੂੰ ਵੀ ਬੁਲਾਓ। ਭਲੇ ਤੇ ਹੀ ਹੁੰਦਾ ਨਾ।
ਬਿਲਕੁਲ।
ਤੇ ਜੇ ਸੁਖਬੀਰ ਬਾਦਲ ਨਾ ਆਉਂਦੇ ਤਾਂ ਅਸੀਂ ਦੂਜੇ ਤਰ੍ਹਾਂ ਉਹਨਾਂ ਦੇ ਖਿਲਾਫ ਬੋਲਦੇ ਵੀ ਇਹ ਤਾਂ ਕੌਰਵ ਬਣ ਗਿਆ, ਇਹ ਤਾਂ ਹੰਕਾਰੀ ਬਣ ਗਿਆ, ਇਹ ਤਾਂ ਰਾਵਣ ਬਣ ਗਿਆ, ਇਹ ਤਾਂ ਹਰਨਾਖਸ ਬਣ ਗਿਆ, ਅਸੀਂ ਇਹ ਕਹਿੰਦੇ। ਹੁਣ ਜਦੋਂ ਉਹ ਆ ਗਏ ਨੇ ਤੇ ਹੁਣ ਕਿਉਂ ਨਹੀਂ ਪਾਪੋਂ ਬਖਸ਼ ਰਹੇ? ਇਸ ਲਈ ਅਸੀਂ ਸਿੰਘ ਸਾਹਿਬ ਨੂੰ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਵੀ ਈਰਖਾ ਛੱਡੋ, ਖਾਸ ਕਰਕੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ, ਜਿਹੜਾ ਕਹਿੰਦਾ ਮੈਂ ਹੀ ਹੈਗਾ, ਮੇਰੇ ਬਿਨਾਂ ਕੋਈ ਹੈ ਹੀ ਨਹੀਂ, ਕਿ ਮੈਂ ਜਥੇਦਾਰ ਨਹੀਂ ਹਾਂ, ਮੈਂ ਨਾਲ ਪਿਓ ਵੀ ਹਾਂ। ਬਹੁਤ ਅੱਛੀ ਗੱਲ ਹੈ, ਪਿਤਾ ਹੋ ਤੁਸੀਂ, ਗੁਰੂ ਤੁਹਾਡੇ ਪਿਤਾਪਨ ਨੂੰ ਹੋਰ ਮਜ਼ਬੂਤ ਕਰੇ, ਤੁਹਾਡਾ ਆਪਸੀ ਪ੍ਰੇਮ ਹੋਰ, ਨੇੜਤਾ ਹੋਰ ਬੱਚਿਆਂ ਨਾਲ ਵਧੇ, ਪਰਿਵਾਰ 'ਚ ਖੁਸ਼ੀਆਂ ਬਣਨ, ਸਾਡੀ ਅਰਦਾਸ ਹੈ। ਜੇ ਕਹੋ ਤਾਂ ਸਾਡਾ ਪ੍ਰਯਾਸ ਵੀ ਜੋ ਅਸੀਂ ਕਰ ਸਕਦੇ ਹਾਂ ਉਹ ਵੀ ਕਰਾਂਗੇ।
ਪੰਥਕ ਜਿਹੜੇ ਨੇ ਕੁਝ ਮਸਲੇ ਜਿਹੜੇ ਨੇ ਪਿਛਲੇ ਦਿਨੀਂ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੇ ਨੇ ਔਰ ਜਦੋਂ ਇਹ ਵਾਇਰਲ ਹੋਏ ਤਾਂ ਸਵਾਲ ਜਿਹੜੇ ਨੇ ਖੜ੍ਹੇ ਕੀਤੇ ਗਏ, ਸਵਾਲ ਖੜ੍ਹੇ ਕੀਤੇ ਗਏ ਨੇ ਕਿ ਇਹ ਵਾਇਰਲ ਹੋ ਰਹੇ ਮਸਲੇ ਜਿਹੜੇ ਨੇ ਕੀ ਪੰਥ ਦੇ ਵਿੱਚ ਜਿਹੜੇ ਨੇ ਨਿਬੇੜ ਲੈਣੇ ਚਾਹੀਦੇ ਸੀ ਜਾਂ ਆਮ ਪਬਲਿਕ ਦੇ ਵਿੱਚ ਲੈ ਕੇ ਆਉਣੇ ਚਾਹੀਦੇ ਸੀ। ਠੀਕ ਕੀ ਹੈ, ਗਲਤ ਕੀ ਹੈ, ਇਹ ਸਭ ਦੇ ਉੱਤੇ ਗੱਲਬਾਤ ਕਰਨ ਵਾਸਤੇ ਇਸ ਸਮੇਂ ਸਾਡੇ ਨਾਲ ਮੌਜੂਦ ਹੈ ਸਾਬਕਾ ਜਥੇਦਾਰ ਪਟਨਾ ਸਾਹਿਬ ਦੇ ਰਣਜੀਤ ਸਿੰਘ ਗਹੌਰ ਜੀ। ਗੱਲਬਾਤ ਕਰ ਲੈਂਦੇ ਆ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਪੰਥਕ ਜਿਹੜੇ ਮਸਲੇ ਸੀ, ਕੀ ਪੰਥਕ ਮਸਲੇ ਜਿਹੜੇ ਆ ਤੁਹਾਨੂੰ ਲੱਗ ਰਿਹਾ ਸੀ ਕਿ ਸੋਸ਼ਲ ਮੀਡੀਆ ਤੇ ਲੈ ਕੇ ਆਉਣੇ ਜ਼ਰੂਰੀ ਹੋ ਗਏ, ਜ਼ਰੂਰਤ ਸੀ ਇਹਦੀ?
ਦੇਖੋ, ਇਸ ਤਰ੍ਹਾਂ ਹੈ, ਜਿਹੜੇ ਪੰਥਕ ਮਸਲੇ ਨੇ ਉਹ ਚਾਹੀਦਾ ਤਾਂ ਇਹੀ ਹੈ ਵੀ ਤੁਸੀਂ ਆਪਸ ਵਿੱਚ ਬੈਠ ਕੇ ਕੁਝ ਸੱਜਣ ਪਤਵੰਤੇ ਬੈਠ ਜਾਣ, ਸਾਡੇ ਮਾਨਨੀय ਸਿੰਘ ਸਾਹਿਬਾਨ ਬੈਠ ਜਾਣ, ਵਿਚਾਰ ਹੋ ਜਾਏ।
ਜੀ
ਅਗਰ ਉਹ ਸੰਗਤ ਵਿੱਚ ਵੀ ਆ ਜਾਂਦਾ ਤਾਂ ਕੋਈ ਹਰਜ਼ ਨਹੀਂ ਹੈ।
ਜੀ।
ਸੁਭ ਭਾਵਨਾ ਹੋਵੇ ਤੇ ਸੁਭ ਭਾਵਨਾ ਨਾਲ ਗੱਲ ਦੂਰ ਤੱਕ ਵੀ ਜਾਵੇ ਤੇ ਹਰਜ਼ ਕੋਈ ਨਹੀਂ। ਹਾਂ, ਇੱਕ ਦੂਜੇ ਨੂੰ ਬਦਨਾਮ ਕਰਨਾ, ਇੱਕ ਦੂਜੇ ਨੂੰ ਡਿਮੋਟ ਕਰਨਾ, ਇੱਕ ਦੂਜੇ ਨੂੰ ਨੀਵਾਂ ਦਿਖਾਉਣਾ, ਇਹ ਨਾ ਹੋਵੇ।
ਜੀ।
ਸਤਿਕਾਰ ਸਹਿਤ ਕੋਈ ਵੀ ਗੱਲ ਹੋਵੇ। ਸਾਡੇ ਵੈਸੇ ਵੀ ਸੰਗਤੀ ਰੂਪ ਵਿੱਚ ਅਸੀਂ ਵਿਚਰਦੇ ਹਾਂ, ਦਿਨ ਰਾਤ ਸੰਗਤ ਵਿੱਚ ਸਾਡਾ ਮਿਲਣਾ ਬੈਠਣਾ ਹੁੰਦਾ ਹੈ।
ਜੀ।
ਔਰ ਸਤਿਗੁਰੂ ਨੇ ਸਾਨੂੰ ਆਦੇਸ਼ ਵੀ ਕੀਤਾ ਹੈ ਕਿ ਹਰ ਨਾਮੇ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ।
ਜੀ।
ਇਕੱਠੇ ਬੈਠ ਕੇ ਮਸਲੇ ਹੱਲ ਕਰ ਲਏ ਜਾਣ।
ਪਰ ਅੱਜ ਦਾ ਜੋ ਮਾਹੌਲ ਦਿਖਾਈ ਪੈ ਰਿਹਾ, ਉਹ ਇੱਕ ਤਰਫਾ ਜਿਹਾ, ਸੰਗਤਾਂ ਇਸ ਨੂੰ ਮਹਿਸੂਸ ਕਰਦਿਆਂ ਘੁਟਨ ਮਹਿਸੂਸ ਕਰ ਰਹੀਆਂ ਵੀ ਆਇਆ ਇਹ ਕਿਸ ਤਰ੍ਹਾਂ ਦਾ ਵਰਤਾਰਾ ਹੋ ਰਿਹਾ, ਜਿਸ ਨੂੰ ਲੈ ਕੇ ਕੁਝ ਅਫਵਾਹਾਂ ਦਾ ਵੀ ਬਾਜ਼ਾਰ ਗਰਮ ਹੈ, ਰੂਮਰਸ ਫੈਲ ਰਹੀਆਂ ਨੇ ਔਰ ਉਸ ਨਾਲ ਕਿਤੇ ਨਾ ਕਿਤੇ ਜਿਹੜੇ ਪੰਥਕ ਹਿਰਦੇ ਨੇ ਉਹਨਾਂ ਨੂੰ ਠੇਸ ਪਹੁੰਚਦੀ।
ਬਿਲਕੁਲ।
ਹਾਂਜੀ।
ਸਰ, ਆਪ ਜੀ ਦੀ ਇੰਟਰਵਿਊ ਜਿਹੜੀ ਆ ਇਸ ਸਮੇਂ ਵਾਇਰਲ ਹੋ ਰਹੀ ਹੈ। ਵਾਇਰਲ ਇੰਟਰਵਿਊ ਦੇ ਵਿੱਚ ਜਿਹੜਾ ਆ ਤੁਸੀਂ ਜੱਥੇਦਾਰ ਜਿਹੜੇ ਨੇ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਉੱਤੇ ਸਵਾਲ ਖੜੇ ਕੀਤੇ ਨੇ, ਸਵਾਲ ਖੜੇ ਕੀਤੇ ਨੇ ਜੋ ਕਿ ਸੁਖਬੀਰ ਬਾਦਲ ਨੂੰ ਜਿਹੜੀ ਸਜ਼ਾ ਦਿੱਤੀ ਗਈ ਹੈ ਉਹਦੇ ਉੱਤੇ। ਕੀ ਲੱਗ ਰਿਹਾ ਆ, ਕਿੱਥੇ ਗਲਤੀ ਸੀ, ਕਿਸ ਦੀ ਗਲਤੀ ਸੀ? ਤੇ ਮੰਨ ਲਿਆ ਜੇ ਜੀਵਨ ਦੇ ਵਿੱਚ ਕੋਈ ਆਮ ਵੀ ਵਿਅਕਤੀ ਹੋ ਜੇ, ਉਹਦੇ ਕੋਲ ਕੋਈ ਗਲਤੀ ਹੋ ਜੇ, ਤਾਂ ਉਹਦਾ ਹੱਲ ਜਿਹੜਾ ਆ ਕਿਸ ਤਰੀਕੇ ਦੇ ਨਾਲ ਜਿਹੜਾ ਕੀਤਾ ਜਾਣਾ ਚਾਹੀਦਾ?
ਦੇਖੋ, ਦੋ ਤਰ੍ਹਾਂ ਦੀ ਵਿਚਾਰ ਹੈ। ਇੱਕ ਵਿਚਾਰ ਹੈ ਕਿ ਕਿਸੇ ਮਨੁੱਖ ਨੇ ਗਲਤੀ ਕੀਤੀ ਹੈ
ਜੀ।
ਤੇ ਉਹ ਗਲਤੀ ਨੂੰ ਕਬੂਲ ਨਹੀਂ ਕਰ ਰਿਹਾ, ਗਲਤੀ ਨੂੰ ਮੰਨ ਨਹੀਂ ਰਿਹਾ, ਬਲਕਿ ਹੋਰ ਵਿਰੋਧ ਕਰ ਰਿਹਾ, ਜਿਹਨੂੰ ਆਮ ਭਾਸ਼ਾ 'ਚ ਕਹਿੰਦੇ ਨੇ ਨਾਲੇ ਚੋਰੀ ਤੇ ਨਾਲੇ ਸੀਨਾ ਜ਼ੋਰੀ।
ਜੀ।
ਪਰ ਦੂਸਰਾ ਇਹ ਹੈ ਕਿ ਗਲਤੀ ਹੋ ਗਈ ਹੈ
ਜੀ।
ਤੇ ਅਗਲਾ ਉਸ ਨੂੰ ਤਸਲੀਮ ਕਰ ਰਿਹਾ ਵੀ it's my fault
ਜੀ।
ਇਹ ਮੇਰੀ ਗਲਤੀ ਹੈ, ਮੇਰੇ ਕੋਲ ਗੁਸਤਾਖੀ ਹੋ ਗਈ ਹੈ ਤੇ ਮੈਨੂੰ ਮਾਫੀ ਦੇ ਦਿੱਤੀ ਜਾਏ।
ਜੀ।
ਜਿਹੜਾ ਮਾਮਲਾ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਹੈ, ਉਹ ਦੂਸਰੇ ਵਾਲੇ 'ਚ ਆ ਜਾਂਦਾ ਹੈ।
ਜੀ। ਜੀ।
ਸਾਡੇ ਸਤਿਕਾਰਯੋਗ ਪਦਵੀਆਂ ਤੇ ਬਿਰਾਜਮਾਨ ਨੇ। ਇਸ ਵੇਲੇ 418 ਸਾਲ ਦਾ ਇਹ ਟਾਈਮ ਪੀਰੀਅਡ ਹੈ ਜਿਹਦੇ 'ਚ ਕੋਈ 36ਵੇਂ ਜਥੇਦਾਰ ਨੇ ਸ਼੍ਰੀਮਾਨ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ।
ਜੀ। ਜੀ।
ਉਹਨਾਂ ਨੂੰ ਪਾਰਬ੍ਰਹਮ ਪਰਮੇਸ਼ਵਰ ਨੇ ਸਰਵਉੱਚ ਦੋ ਪਦਵੀਆਂ ਦੇ ਕੇ ਨਿਵਾਜਿਆ।
ਬਿਲਕੁਲ।
ਇਹ ਦੋ ਪਦਵੀਆਂ ਉਹਨਾਂ ਨੂੰ ਮਿਲਣੀਆਂ ਗੁਰੂ ਦੀ ਇਸ ਤਰ੍ਹਾਂ ਦੀ ਬਖਸ਼ਿਸ਼ ਹੈ ਜਿਵੇਂ ਇੱਕੋ ਵਿਹੜੇ ਵਿੱਚ ਚੰਦਰਮਾ ਤੇ ਸੂਰਜ ਇਕੱਠੇ ਆ ਗਏ ਹੋਣ। ਇੱਕ ਉਹਨਾਂ ਦੀ ਸਰਵਉੱਚ ਪਦਵੀ ਸ੍ਰੀ ਦਰਬਾਰ ਸਾਹਿਬ ਜੀ ਦੇ ਪ੍ਰਮੁੱਖ ਗ੍ਰੰਥੀ ਦੀ ਹੈ, ਜਿੱਥੇ ਕਿ ਜੈਕਾਰਾ ਵੀ ਨਹੀਂ ਬੁਲਾਇਆ ਜਾਂਦਾ ਤੇ ਸਿਰਫ ਗੁਰਬਾਣੀ ਗਾਇਨ, ਪ੍ਰਭੂ ਇਬਾਦਤ, ਪ੍ਰਭੂ ਪ੍ਰਸਤਿਸ਼, ਬੰਦਗੀ, ਭਗਤੀ, ਕੀਰਤਨ ਹੁੰਦਾ ਹੈ।
ਜੀ। ਜੀ।
ਜੈਕਾਰਾ ਬੁਲਾਉਣ ਦੀ, ਨਗਾਰਾ ਵਜਾਉਣ ਦੀ ਉੱਥੇ ਮਮਾਨੀਅਤ ਹੈ।
ਤੇ ਦੂਜਾ ਉਹਨਾਂ ਦੇ ਹਿਰਦੇ ਨੂੰ ਭਾਗ ਲੱਗੇ, ਉਹਨਾਂ ਦੀ ਨਿਮਰਤਾ ਨੂੰ ਭਾਗ ਲੱਗੇ, ਉਹਨਾਂ ਦੇ ਮਾਤਾ ਪਿਤਾ ਦੀ ਭਗਤੀ ਨੂੰ, ਬੰਦਗੀ ਨੂੰ ਭਾਗ ਲੱਗੇ ਤੇ ਉਹਨਾਂ ਨੂੰ ਨਗਾਰਿਆਂ ਵਾਲਾ ਸਥਾਨ, ਜੈਕਾਰਿਆਂ ਵਾਲਾ ਸਥਾਨ ਤੇ ਪੰਥ ਦਾ ਸਰਵਉੱਚ ਸਿਧਾਂਤ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਹੋਣ ਦਾ ਸੁਭਾਗ ਵੀ ਪਾਰ ਬ੍ਰਹਮ ਪਰਮੇਸ਼ਵਰ ਨੇ ਬਖਸ਼ਿਆ।
ਜੀ।
ਮੇਰੀ ਅਰਦਾਸ ਹੈ ਗੁਰੂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੂੰ ਲੰਬੀ ਉਮਰ ਬਖਸ਼ੇ ਔਰ ਲੰਬਾ ਸਮਾਂ ਉਹਨਾਂ ਨੂੰ ਸੇਵਾ ਦਾ ਪ੍ਰਾਪਤ ਹੋਵੇ ਤੇ ਉਹ ਪੰਥ ਦੇ ਜਿਹੜੇ ਨੇ ਰੌਸ਼ਨ ਚਿਰਾਗ ਬਣ ਕੇ, ਹਰ ਇੱਕ ਦੇ ਅੱਖਾਂ ਦਾ, ਪੰਥ ਦੇ ਅੱਖਾਂ ਦਾ ਤਾਰਾ ਬਣ ਕੇ ਜਿਹੜੀ ਸੇਵਾ ਕਰਨ।
ਜੀ।
ਦੂਸਰੀ ਗੱਲ ਰਹੀ ਸ਼੍ਰੀਮਾਨ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਦੀ। ਮੈਂ ਉਹਨਾਂ ਨੂੰ ਸਨਮਾਨ ਨਾਲ ਮੁਖਾਤਬ ਕਰ ਰਿਹਾ ਕਿਉਂਕਿ ਪਦਵੀ ਤੇ ਨੇ।
ਜੀ।
ਨਾਲ ਮੈਂ ਇਹ ਕਹਿ ਰਿਹਾ ਕਿ ਜਦੋਂ ਤੋਂ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਪਦਵੀ ਤੇ ਆਏ ਨੇ,
ਜੀ।
ਉਦੋਂ ਤੋਂ ਉਹਨਾਂ ਦਾ ਇੱਕ ਸੁਭਾਅ ਦੇਖਣ ਵਿੱਚ ਆਇਆ, ਉਹਨਾਂ ਦਾ ਇੱਕ ਪੈਟਰਨ ਦੇਖਣ ਵਿੱਚ ਆਇਆ। ਪਹਿਲੀ ਗੱਲ ਤਾਂ ਪੰਥ ਲਈ ਉਹਨਾਂ ਨੇ ਕੋਈ ਮਾਰਕੇਬਲ ਕੰਮ ਕੀਤਾ ਹੋਵੇ, ਉਹ ਸਾਡੀ ਨਜ਼ਰ 'ਚ ਨਹੀਂ ਹੈਗਾ, ਉਹ ਪੰਥ ਦੇ ਸਾਹਮਣੇ ਨਹੀਂ ਹੈਗਾ। ਹਾਂ, ਜੇ ਕੋਈ ਹੈ ਤਾਂ ਉਹ ਦੱਸ ਸਕਦੇ ਨੇ, ਤੁਹਾਡੇ ਚੈਨਲ ਤੇ ਹੀ ਦੱਸ ਦੇਣ, ਹੋਰ ਕਿਸੇ ਤੇ ਦੱਸ ਦੇਣ, ਜਾਂ ਆਪਣੇ ਟਵਿੱਟਰ ਹੈਂਡਲ ਤੋਂ ਹੀ ਦੱਸ ਦੇਣ ਕਿ ਮੈਂ ਆਹ ਕੰਮ ਕੀਤਾ। ਦੂਸਰੀ ਗੱਲ, ਇਹਦੇ ਨਾਲ ਨਾਲ ਕੰਮ ਕੋਈ ਇਸ ਤਰ੍ਹਾਂ ਦਾ ਮਾਰਕੇਬਲ, ਕੋਈ ਇਸ ਤਰ੍ਹਾਂ ਦਾ ਮਾਈਲਸਟੋਨ ਤੇ ਕੋਈ ਦਿਖਿਆ ਨਹੀਂ ਹੈ। ਪਰ ਹਾਂ, ਇੱਕ ਉਹਨਾਂ ਦੇ ਹਿਰਦੇ ਦੀ ਈਰਖਾ ਜ਼ਰੂਰ ਦਿਖੀ ਹੈ। ਉਹਨਾਂ ਦੇ ਹਿਰਦੇ ਦਾ ਜਿਹੜਾ ਹੈਗਾ ਵੈਰ ਵਿਰੋਧ ਨਾਲ ਭਰਿਆ ਹੋਣਾ ਜ਼ਰੂਰ ਦਿਖਿਆ। ਪੰਥਕ ਵਿਰੋਧੀ ਸ਼ਕਤੀਆਂ ਦੇ ਨਾਲ ਮਿਲੇ ਹੋਣ ਦਾ ਆਭਾਸ ਹੁੰਦਾ ਹੈ। ਉਹਨਾਂ ਨੇ ਕੌਮ ਦਾ ਨੁਕਸਾਨ ਬਹੁਤਾ ਕੀਤਾ ਹੈ। ਫਾਇਦਾ ਤਾਂ ਉਹ ਆਪ ਦੱਸ ਸਕਦੇ ਨੇ, ਸਾਨੂੰ ਸ਼ਾਇਦ ਨਾ ਪਤਾ ਹੋਵੇ, ਪਰ ਨੁਕਸਾਨ ਬਹੁਤਾ ਆਇਆ। ਕੋਈ ਵੀ ਕੰਮ ਜਿਹੜਾ ਹੈਗਾ ਉਹ ਆਪ ਜ਼ਿੰਮੇਵਾਰੀ ਨਾਲ ਨਹੀਂ ਨਿਭਾਇਆ। ਜਿਵੇਂ ਉਹ ਅਜਨਾਲਾ ਗੁਰੂ ਗ੍ਰੰਥ ਸਾਹਿਬ ਜੀ ਦਾ ਥਾਣੇ ਲੈ ਕੇ ਜਾਣਾ ਸੀ, ਉਹਦੇ ਵਿੱਚ ਉਹਨਾਂ ਨੇ ਕਮੇਟੀ ਬਣਾ ਦਿੱਤੀ, ਜਾਂਚ ਹੋਈ, ਰਿਪੋਰਟ ਆ ਗਈ, ਉਹ ਰਿਪੋਰਟ ਪਤਾ ਨਹੀਂ ਕਿੱਥੇ, ਉਹਦਾ ਕੀਤਾ ਕੱਖ ਨਹੀਂ, ਠੰਡੇ ਬਸਤੇ 'ਚ।
ਜੀ।
ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ ਦਾ ਮਾਮਲਾ ਆਇਆ, ਭਾਵੇਂ ਹੀ ਨੋਜ਼ ਵੈਰੀ ਵੈਲ ਕਿ ਉਹ ਕਲਰਕਾਂ ਦੀ ਭੁੱਲ ਹੈਗੀ, ਉਹਨਾਂ ਨੇ ਕਿਸੇ ਨੇ ਜਾਂ ਤੇ ਪੈਸੇ ਲਿਖੇ ਨਹੀਂ ਜਾਂ ਪੈਸੇ ਪਾਏ ਨਹੀਂ ਜਾਂ ਰਸੀਦ ਕੱਟੀ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਹੈ। ਪਰ ਉਹਦੇ ਵਿੱਚ ਜਿਹੜਾ ਹੈ ਉਹ ਚੰਗੀਆਂ ਹਸਤੀਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੰਗੇ ਅਧਿਕਾਰੀ, ਉਹਨਾਂ 'ਚ ਛੇ ਦੇ ਮੇਰੇ ਖਿਆਲ ਸੱਤ ਸਕੱਤਰ ਨੇ, ਗੁਰਬਚਨ ਸਿੰਘ ਨੇ, ਸਤਿੰਦਰ ਸਿੰਘ ਨੇ ਔਰ ਭਾਈ ਮਨਜੀਤ ਸਿੰਘ ਨੇ। ਇਹ ਚੰਗੇ ਸੇਧ ਦੇਣ ਵਾਲੇ ਤੇ ਚੰਗੇ ਸੇਵਾਦਾਰ, ਸੁਲਝੇ ਹੋਏ ਤਜਰਬੇਕਾਰ।
ਸਮੇਤ 16 ਅਧਿਕਾਰੀਆਂ ਨੂੰ ਬਰਤਰਫ ਕਰਵਾ ਦਿੱਤਾ। ਉਸ ਤੋਂ ਬਾਅਦ ਬਹੁਤ ਸੁਲਝੇ ਹੋਏ ਵਿਦਵਾਨ, ਦੇਖੋ, ਇਹ ਤੇ ਸਾਡੀ ਕੌਮ ਤੇ ਗੁਰੂ ਦੀ ਕਿਰਪਾ ਹੈ ਕਿ ਵਿਦਵਾਨ ਪੈਦਾ ਕਰਨ ਵਾਲੀਆਂ ਸੰਸਥਾਵਾਂ ਬੜੀਆਂ ਥੋੜ੍ਹੀਆਂ ਨੇ। ਹੋਰ ਪਾਸੇ ਅਸੀਂ ਬਹੁਤ ਧਿਆਨ ਦਿੱਤਾ ਹੈ, ਚੰਗੀਆਂ ਇਮਾਰਤਾਂ ਸਾਡੇ ਕੋਲ ਹੈਗੀਆਂ ਨੇ, ਲੰਗਰਾਂ ਦੇ ਪ੍ਰਬੰਧ ਹੈਗੇ ਨੇ ਔਰ ਸੰਗਤਾਂ ਦੀਆਂ ਰਿਹਾਇਸ਼ਾਂ ਦੇ ਵੀ ਬਹੁਤ ਜਗ੍ਹਾ ਅੱਛੇ ਪ੍ਰਬੰਧ ਨੇ। ਪਰ ਗੁਰਦੁਆਰੇ ਸਾਹਿਬਾਨ ਨੇ ਸਾਡੇ, ਉਹਨਾਂ ਚੰਗਾ ਧਾਰਮਿਕ ਮਰਿਆਦਾ ਨਿਭਾਈ ਜਾਂਦੀ ਹੈ, ਆਨੰਦ ਕਾਰਜ ਹੁੰਦੇ ਨੇ, ਹੋਰ ਸਮਾਗਮ, ਸੋਸ਼ਲ ਸਮਾਗਮ ਜਿਹੜੇ ਨੇ, ਜਿਵੇਂ ਕਿਸੇ ਦਾ ਭੋਗ ਹੋ ਗਿਆ, ਕਿਸੇ ਦਾ ਨਾਮਕਰਨ ਹੋ ਗਿਆ, ਕਿਸੇ ਦੇ ਅਖੰਡ ਪਾਠ ਵਗੈਰਾ, ਧਾਰਮਿਕ ਸਮਾਗਮ ਵੀ ਹੋ ਗਏ। ਲੇਕਿਨ ਹਰ ਗੁਰਦੁਆਰੇ 'ਚ ਕੋਈ ਪ੍ਰਚਾਰਕ ਨਹੀਂ ਪੈਦਾ ਹੋ ਰਿਹਾ, ਕੋਈ ਚੰਗੇ ਪ੍ਰਚਾਰਕ ਅੱਗੋਂ ਦਿਖਦੇ ਨਹੀਂ ਪਏ। ਤੇ ਭਾਈ ਡਾਕਟਰ ਰੂਪ ਸਿੰਘ ਵਰਗੇ ਪ੍ਰਚਾਰਕ ਨੂੰ ਬਿਨਾਂ ਕਿਸੇ ਕਾਰਨ ਉਹਨੂੰ ਤਬਾਹ ਕਰ ਦੇਣਾ, ਇਹ ਜਿਹੜਾ ਹੈਗਾ ਸ਼੍ਰੀ ਮਾਨ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਬਖਸ਼ਿਸ਼ ਹੈ ਡਾਕਟਰ ਰੂਪ ਸਿੰਘ ਤੇ, ਜਿਹੜਾ ਡਾਕਟਰ ਰੂਪ ਸਿੰਘ ਵਰਗੇ ਨੂੰ ਤਬਾਹ ਕੀਤਾ ਗਿਆ। ਮੈਂ ਉਹਨਾਂ ਨੂੰ ਗੁਜ਼ਾਰਿਸ਼ ਵੀ ਕੀਤੀ, ਉਦੋਂ ਸਾਡੀਆਂ ਮੀਟਿੰਗਾਂ ਇਕੱਠੀਆਂ ਹੁੰਦੀਆਂ ਸੀ, ਮੈਂ ਕਿਹਾ, ਸਿੰਘ ਸਾਹਿਬ ਜੀ, ਵਿਦਵਾਨ ਪੈਦਾ ਕਰਨਾ ਬੜਾ ਔਖਾ ਹੈ। हज़ारों साल नरगिस अपनी बेनूरी पे रोती है, बड़ी मुश्किल से होता है चमन में दीदा-वर पैदा। ਇਤਨਾ ਤਜਰਬੇਕਾਰ ਵਿਅਕਤੀ ਔਰ ਇੱਕ ਆਮ, ਮਤਲਬ, ਗ੍ਰੰਥੀ ਤੋਂ ਲੈ ਕੇ ਕਹਿ ਲਓ ਜਾਂ ਇਸ ਤਰ੍ਹਾਂ ਦੇ ਫੀਲਡ ਤੋਂ ਕਹਿ ਲਓ, ਦਰਬਾਰ ਸਾਹਿਬ ਦਾ ਮੈਨੇਜਰ ਵੀ ਉਹਨੂੰ ਗੁਰੂ ਰਾਮਦਾਸ ਜੀ ਨੇ ਲਾਇਆ, ਫਿਰ ਸਕੱਤਰ ਵੀ ਉਹ ਬੜਾ ਚਿਰ ਰਿਹਾ, ਪ੍ਰਧਾਨ ਦਾ, ਅਵਤਾਰ ਸਿੰਘ ਜੀ ਮੱਕੜ ਹੋਣਾਂ ਦਾ ਉਹ ਨਿੱਜੀ ਸਹਾਇਕ ਵੀ ਰਿਹਾ ਤੇ ਚੀਫ ਸਕੱਤਰ ਦੇ ਅਹੁਦੇ ਤੇ ਵੀ ਪਹੁੰਚਿਆ। ਇਕੁਅਲ ਟੂ, ਮੇਰਾ ਖਿਆਲ ਉਹ, ਜੇ ਮੈਂ ਗਲਤ ਨਹੀਂ ਹਾਂ ਤੇ ਇਕੁਅਲ ਟੂ ਜਨਰਲ ਸਕੱਤਰ ਹੁੰਦਾ ਹੈ ਚੀਫ ਸਕੱਤਰ, ਜਾਂ ਉਹਦੇ ਨੇੜੇ ਤੇੜੇ ਹੁੰਦਾ ਹੈ। ਐਸੇ ਵਿਦਵਾਨ ਨੂੰ ਜਿਹਨੇ ਸੈਂਕੜੇ ਕਿਤਾਬਾਂ ਸੰਪਾਦਿਤ ਕੀਤੀਆਂ, ਗ੍ਰੰਥ ਲਿਖੇ, ਹੁਕਮਨਾਮਿਆਂ ਦੇ ਕਲੈਕਸ਼ਨਾਂ ਕੀਤੀਆਂ ਔਰ 17ਵੀਂ ਸਦੀ ਤੱਕ ਦੇ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਕਲੈਕਟ ਕੀਤੇ। ਬੜੀ ਮਿਹਨਤ ਨਾਲ ਉਹਨਾਂ ਨੇ ਵੱਡੇ ਵੱਡੇ ਕੀਮਤੀ ਰੈਫਰੈਂਸ ਗ੍ਰੰਥ ਦਿੱਤੇ। ਤੇ ਐਸੇ ਵਿਅਕਤੀ ਨੂੰ ਬਿਨਾਂ ਕਿਸੇ ਕਾਰਨ ਉਹ ਬਾਹਰ ਕੱਢ ਦੇਣਾ, ਉਹਦੇ 'ਚ ਸਿਰਫ ਤੇ ਸਿਰਫ ਉਹਨਾਂ ਦੀ ਈਰਖਾ ਕਿ ਮੇਰੇ ਬਰਾਬਰ ਹੋਰ ਕੋਈ ਕਿਵੇਂ ਹੋ ਸਕਦਾ। ਤੇ ਸਭ ਤੋਂ ਜ਼ਿਆਦਾ ਈਰਖਾ ਉਦੋਂ ਬਣ ਗਈ ਜਦੋਂ ਉਹਨਾਂ ਨੂੰ ਡਾਕਟਰੀ ਡਿਗਰੀ, ਆਨਰੇਰੀ ਡਾਕਟਰ ਦੀ ਉਹਨਾਂ ਨੂੰ ਡਿਗਰੀ ਮਿਲ ਗਈ, ਡਾਕਟਰ ਰੂਪ ਸਿੰਘ, ਡਾਕਟਰ ਰੂਪ ਸਿੰਘ ਆਉਣ ਲੱਗ ਪਏ। ਇਸ ਤਰ੍ਹਾਂ ਅੱਜ ਦੇ ਸਮੇਂ ਦੇਖੀਏ ਤੇ ਅਕਾਲੀ ਦਲ ਦੇ ਪੱਖ ਵਿੱਚ ਸਭ ਤੋਂ ਪਹਿਲਾਂ ਬੋਲੇ ਨੇ ਵਲਟੋਹਾ, ਵਿਰਸਾ ਸਿੰਘ ਵਲਟੋਹਾ। ਮੈਂ ਕਿਸੇ ਪਾਰਟੀ ਦੇ, ਕਿਸੇ ਵਿਅਕਤੀ ਦੇ ਪੱਖ ਵਿਪੱਖ ਵਿੱਚ ਗੱਲ ਨਹੀਂ ਕਰ ਰਿਹਾ। ਜੋ ਸੱਚ ਹੈ ਤੇ ਜੋ ਕੌਮ ਨੂੰ ਆਇਨਾ ਦਿਖਣਾ ਚਾਹੀਦਾ, ਉਹ ਮੈਂ ਗੁਜ਼ਾਰਿਸ਼ ਕਰ ਰਿਹਾ। ਮੈਂ ਕੋਈ ਕੌਮ ਦਾ ਮਾਲਕ ਨਹੀਂ ਹਾਂ, ਮੈਂ ਕੌਮ ਦਾ ਕੂਕਰ ਹਾਂ। ਸਾਰੇ ਸਿੰਘ ਸਾਹਿਬਾਨ ਜਿਹੜੇ ਨੇ ਉਹ ਕੌਮ ਦੇ ਸੇਵਾਦਾਰ ਨੇ, ਮਾਲਕ ਨਹੀਂ ਕੋਈ ਵੀ। ਉਹਨਾਂ ਦਾ ਸਨਮਾਨ ਬਹੁਤ ਹੈ, ਪੂਜਨੀਕ ਨੇ, ਵੱਡੀਆਂ ਸ਼ਖਸੀਅਤਾਂ ਨੇ, ਅਸੀਂ ਨਤਮਸਤਕ ਹਾਂ, ਲੇਕਿਨ they are not equal to Guru Nanak, Guru Hargobind Sahib, Guru Gobind Singh Sahib ਔਰ ਗੁਰੂ ਗ੍ਰੰਥ ਸਾਹਿਬ। ਅਸੀਂ ਸਾਰੇ ਸੇਵਾਦਾਰ ਹਾਂ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਤੁਸੀਂ ਦੇਖੋ, ਗਿਆਨੀ ਰਘਬੀਰ ਸਿੰਘ ਜੀ, ਮਾਨਨੀਯ ਸਿੰਘ ਸਾਹਿਬ ਚੌਰ ਲੈ ਕੇ ਤਾਬਿਆ ਬੈਠਦੇ ਨੇ, ਕਿਉਂਕਿ ਅਸੀਂ ਗੁਰੂ ਦੇ ਤਾਬੇਦਾਰ ਹਾਂ, ਗੁਰੂ ਗ੍ਰੰਥ ਸਾਹਿਬ ਦੇ ਵੀ, ਗੁਰੂ ਪੰਥ ਦੇ ਵੀ। ਪੰਥ ਵਿੱਚ ਕੋਈ ਗੱਲ ਗਲਤ ਹੋ ਰਹੀ ਹੈ ਤੇ ਉਹਦਾ ਅਸੀਂ ਨੋਟਿਸ ਲੈਣਾ ਹੈ, ਅਸੀਂ ਉਹਨੂੰ ਸਹੀ ਕਰਨਾ ਹੈ। ਅਸੀਂ ਇੱਕ ਸਿੱਖ ਜ਼ਿੰਦਗੀ 'ਚ ਸਜਾ ਨਹੀਂ ਅਗਰ ਸਕਦੇ ਤਾਂ ਇੱਕ ਸਿੱਖ ਘਟਾਉਣ ਦਾ ਵੀ ਸਾਨੂੰ ਹੱਕ ਨਹੀਂ। ਅਗਰ ਇੱਕ ਨੂੰ ਅਸੀਂ ਗੁਰੂ ਨਾਲ ਜੋੜ ਨਹੀਂ ਸਕਦੇ ਤੇ ਇੱਕ ਨੂੰ ਤੋੜਨਾ ਵੀ ਸਾਨੂੰ ਹੱਕ ਨਹੀਂ ਹੈਗਾ ਤੋੜਨ ਦਾ। ਅਸੀਂ ਤੋੜਨ ਵਾਲੇ ਨਹੀਂ ਹਾਂ, ਅਸੀਂ ਜੋੜਨ ਵਾਲੇ ਹਾਂ। ਕੋਈ ਜਨ ਹਰ ਸਿਉ ਦੇਵੈ ਜੋਰ, ਅਸੀਂ ਇਸ ਸਿਧਾਂਤ ਵਾਲੇ ਹਾਂ। ਗੁਰੂ ਘਰ ਤੇ ਜੋੜਨ ਦੀ ਇਤਨੀ ਮਹਿਮਾ ਹੈ ਕਿ ਇੱਥੇ ਸਾਰੀ ਦੁਨੀਆ 'ਚ ਅਮੀਰ ਖੁਸਰੋ ਨੇ ਤਬਲਾ ਇਜਾਦ ਕੀਤਾ ਤੇ ਉਹ ਤਬਲੇ ਨੂੰ ਤਬਲਾ ਹੀ ਕਹਿੰਦੇ ਨੇ ਸਾਰੀ ਦੁਨੀਆ 'ਚ। ਗੁਰੂ ਨਾਨਕ ਦੇ ਘਰ ਵਿੱਚ ਜੇ ਤਬਲਾ ਵੀ ਵੱਜਦਾ ਤਾਂ ਉਹਨੂੰ ਜੋੜੀ ਕਹਿੰਦੇ ਨੇ। ਜੀ। ਕਿਉਂਕਿ ਜੋੜਨ ਵਾਲਿਆਂ ਦਾ ਘਰ ਹੈ। ਸਾਰੀ ਦੁਨੀਆ 'ਚ ਤੁਹਾਡੇ ਪੈਰਾਂ ਦੀਆਂ ਜੁੱਤੀਆਂ ਨੂੰ ਜੁੱਤੀਆਂ ਕਹਿੰਦੇ ਨੇ, ਸ਼ੂਜ਼ ਕਹਿੰਦੇ ਨੇ, ਸੈਂਡਲ, ਨਾਂ ਵੱਖ-ਵੱਖ ਨੇ, ਬੂਟ ਵਗੈਰਾ ਕਹਿੰਦੇ ਨੇ। ਪਰ ਗੁਰੂ ਨਾਨਕ ਦੇ ਦਰਵਾਜ਼ੇ ਤੇ ਜਦ ਉਹ ਜੁੱਤੀਆਂ ਵੀ ਆ ਜਾਂਦੀਆਂ ਨੇ ਤਾਂ ਉਹਨਾਂ ਨੂੰ ਵੀ ਨਾਮ ਜੋੜੇ ਮਿਲਦਾ ਹੈ, ਕਿਉਂਕਿ ਜੋੜਨ ਵਾਲਾ ਘਰ ਹੈਗਾ। ਇੱਥੇ ਤੋੜਨ ਦੀ ਗੱਲ ਨਹੀਂ ਹੈ। ਇੱਥੇ ਵਿਗਾੜਨ ਦੀ, ਮਾਰਨ ਦੀ, ਖਤਮ ਕਰਨ ਦੀ, ਜਿਹੜਾ ਨੇਸਤੋ ਨਾਬੂਦ ਕਰਨ ਦੀ ਗੱਲ ਨਹੀਂ, ਇੱਥੇ ਉਬਾਰਨ ਦੀ ਗੱਲ ਹੈ। ਉਹਦੇ ਲਈ ਸਤਿਗੁਰੂ ਨੇ ਮਿਸਾਲ ਕਾਇਮ ਕੀਤੀ ਹੈ। ਗੁਰੂ ਨਾਨਕ ਦੇਵ ਜੀ ਨੇ ਜੀਵਨ ਦੀਆਂ ਚਾਰ ਉਦਾਸੀਆਂ ਸੰਸਾਰ ਨੂੰ ਪ੍ਰਭੂ ਨਾਲ ਜੋੜਿਆ। ਗੁਰੂ ਅਰਜਨ ਦੇਵ ਜੀ ਲੋਹ ਤੇ ਬੈਠ ਕੇ ਵੀ ਮੁਸਕਰਾਏ ਨੇ, ਤੇਰਾ ਕੀਆ ਮੀਠਾ ਲਾਗੇ। ਨੌਵੇਂ ਪਾਤਸ਼ਾਹ ਚਾਂਦਨੀ ਚੌਕ 'ਚ ਆਪਣਾ ਸੀਸ ਭੇਟ ਕਰ ਰਹੇ ਨੇ, ਸਾਹਿਬਜ਼ਾਦੇ ਦੀਵਾਰਾਂ ਵਿੱਚ ਖੜ੍ਹੇ ਹੋਏ। ਉਹ ਜੋੜਨ ਦੀ ਸਜ਼ਾ ਹੈ, ਹੋਰ ਕੀ? ਤੋੜਨ ਵਾਲੇ ਸੀ ਵਜ਼ੀਰ ਖਾਨ, ਔਰੰਗਜ਼ੇਬ, ਸਭ ਤੋੜਦੇ ਸੀ ਵੀ ਹਿੰਦੂਆਂ ਨੂੰ ਮੁਸਲਮਾਨ ਬਣਾ ਦਿਓ, ਮੰਦਰਾਂ ਨੂੰ ਤੋੜ ਕੇ ਮਸਜਿਦਾਂ ਬਣਾ ਦਿਓ। ਸਤਿਗੁਰੂ ਨੇ ਕਿਹਾ ਨਹੀਂ, ਜੋ ਮਸਜਿਦਾਂ ਵਾਲੇ ਨੇ ਉਹਨਾਂ ਨੂੰ ਮਸਜਿਦਾਂ ਮੁਬਾਰਕ, ਜੋ ਮੰਦਰ ਵਾਲੇ ਨੇ ਉਹਨਾਂ ਨੂੰ ਮੰਦਰ ਮੁਬਾਰਕ। ਨਾ ਜ਼ਬਰਦਸਤੀ ਤੋੜਨਾ, ਨਾ ਜ਼ਬਰਦਸਤੀ ਕਿਸੇ ਨੂੰ ਵੱਖਰੇ ਕਰਨਾ। ਪ੍ਰੇਮ ਨਾਲ, ਪ੍ਰੇਮ ਦੀ ਖੇਡ ਹੈ। ਸਾਚ ਕਹੂੰ ਸੁਨ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤੇ ਜਿਹੜਾ ਇੱਕ ਸਥਾਪਿਤ ਵਿਦਵਾਨ ਹੈ, ਤੁਸੀਂ ਉਹਨੂੰ ਤਬਾਹ ਕਰ ਦਿੱਤਾ। ਉਸ ਤੋਂ ਬਾਅਦ ਅੱਜ ਅਕਾਲੀ ਦਲ ਦੇ, ਮੈਂ ਫਿਰ ਅਰਜ਼ ਕਰਾਂ, ਵਿਅਕਤੀ ਦੀ ਗੱਲ ਮੈਂ ਨਹੀਂ ਕਰ ਰਿਹਾ, ਨਾ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਗੱਲ ਕਰ ਰਿਹਾ, ਨਾ ਮੈਂ ਵਲਟੋਹੇ ਦੀ ਗੱਲ ਕਰ ਰਿਹਾ, ਨਾ ਮੈਂ ਕਿਸੇ ਦੀ ਗੱਲ ਕਰ ਰਿਹਾ। ਸੱਚ ਦੀ ਗੱਲ ਕਰ ਰਿਹਾ ਕਿ ਤੁਸੀਂ ਉਹ ਇੱਕ ਵਿਅਕਤੀ ਬੋਲਣ ਵਾਲਾ, ਤੁਹਾਨੂੰ ਉਹਨੇ ਪ੍ਰੇਮ ਨਾਲ ਕਿਹਾ ਤੇ ਸ੍ਰੀਮਾਨ ਸਿੰਘ ਸਾਹਿਬ ਜੀ, ਤੁਸੀਂ ਉਸ ਤੇ ਝੂਠੇ ਇਲਜ਼ਾਮ ਲਾ ਦਿੱਤੇ।
ਕਿ ਵਲਟੋਹੇ ਨੇ ਆ ਕੇ ਮੇਰੀਆਂ ਕੁੜੀਆਂ ਨੂੰ ਗਾਲਾਂ ਕੱਢੀਆਂ ਨੇ, ਮੈਨੂੰ ਮਾੜੇ ਸ਼ਬਦ ਕਹੇ ਨੇ। ਅਸੀਂ ਇਹਦੀ ਐਕਸਟਰੀਮਲੀ ਸਟਰੋਂਗਲੀ ਨਿੰਦਾ ਕਰਦੇ ਹਾਂ, ਕੰਡੈਮ ਕਰਦੇ ਹਾਂ ਇਹਨੂੰ ਕਿ why you telling like this or who are you, how you dare? ਕਿਵੇਂ ਕੋਈ ਬੰਦਾ ਇੱਕ ਆਮ ਵਿਅਕਤੀ ਦੀ ਬੱਚੀ ਬਾਰੇ ਵੀ ਭੱਦਾ ਸ਼ਬਦ ਨਹੀਂ ਬੋਲ ਸਕਦਾ ਗੁਰਮਤਿ ਅਨੁਸਾਰ, ਤੇ who are you, Mister Valtoha? ਤੁਸੀਂ ਕੌਣ ਹੈਗੇ ਹੋ? ਤੁਹਾਡੀ ਕੀ ਹਸਤੀ ਹੈ ਕਿ ਤੁਸੀਂ ਜਥੇਦਾਰ ਸਾਹਿਬ ਦੇ ਬੱਚਿਆਂ ਪ੍ਰਤੀ ਗਲਤ? ਉਹ ਕੌਮ ਦੀਆਂ ਬੱਚੀਆਂ ਨੇ, ਸਾਡੀ ਤਾਂ ਹਰ ਬੱਚੀ ਹੀ ਸਾਡੀ ਆਪਣੀ ਬੱਚੀ ਹੈ। ਤੇ ਤੁਸੀਂ ਉਹ ਇਲਜ਼ਾਮ ਲਾਏ ਤੇ ਫਿਰ ਤੁਸੀਂ ਚੈਨਲ ਤੇ ਬਹਿ ਕੇ ਰੋਏ।
ਬਿਲਕੁਲ।
ਸਰਦਾਰ ਸ਼੍ਰੀ ਮਾਨ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਚੈਨਲ ਤੇ ਰੋਏ ਨੇ। ਸਿੱਖ ਕੌਮ ਦਾ ਜਥੇਦਾਰ ਹੋਵੇ ਤੇ ਚੈਨਲ ਤੇ ਰੋਵੇ, ਇਹ ਤਾਂ ਬਚਕਾਨੀ ਗੱਲ ਹੈ। ਇਸ ਨੂੰ ਜਥੇਦਾਰ ਦੀ ਪਦਵੀ ਦੇ ਮਾਕੂਲ ਨਹੀਂ ਆਖਿਆ ਜਾ ਸਕਦਾ। ਜਥੇਦਾਰ ਦੀ ਪਦਵੀ ਦੀ ਜ਼ੇਰ ਸਾਇਆ ਇਹ ਹਰਕਤ ਨਹੀਂ ਹੈ ਕਿ ਇੱਕ ਜਥੇਦਾਰ ਰੋਵੇ। ਸਾਡੇ ਕੋਲ ਇਤਿਹਾਸ ਹੈ, ਭਾਈ ਮਨੀ ਸਿੰਘ ਜੀ ਦੇ ਬੰਦ-ਬੰਦ ਕੱਟੇ ਗਏ, ਉਹ ਰੋਏ ਸੀ? ਉਹਨਾਂ ਮੁਸਕਰਾ ਕੇ ਆਪਣੇ ਬੰਦ-ਬੰਦ ਕਟਵਾਏ। ਜਦ ਟੋਕਾ ਲੈ ਜਲਾਦ ਆਇਆ, ਜਦ ਗੁੱਟ ਤਾਈਂ ਉਸ ਹੱਥ ਪਾਇਆ, ਤਦ ਭਾਈ ਮਨੀ ਸਿੰਘ ਬੋਲ ਕਹੇ। ਗਿਆਨੀ ਜੈ ਸਿੰਘ ਸ਼ੁਗਲ ਦੀ ਇਹ ਕਵਿਤਾ ਹੈ। ਜੋ ਸਭ ਦੀ ਛਾਤੀ ਫੋਲ ਗਏ, ਲੋਕਾਂ ਲਈ ਚਾਹੇ ਜਲਾਦ ਹੈ ਤੂੰ, ਮੇਰੇ ਲਈ ਪ੍ਰਭੂ ਦੀ ਯਾਦ ਹੈ ਤੂੰ। ਮੈਨੂੰ ਤੇਰੇ 'ਚ ਵੀ ਪਰਮਾਤਮਾ ਦਿਖਦਾ ਹੈ। ਕਰਤੱਵ ਦਾ ਚੇਤਾ ਚਿੱਤ ਵਿੱਚ ਧਰ, ਇੱਕ ਉਂਗਲੀ ਦੇ ਤਿੰਨ ਟੋਟੇ ਕਰ। ਜੋ ਹੋਣਾ ਹੈ ਨਾ ਮੁੜਨਾ ਹੈ, ਤੂੰ ਕੱਟਣਾ ਹੈ ਮੈਂ ਜੁੜਨਾ ਹੈ। ਉਹ ਜਲਾਦ ਦੇ ਕੋਲੋਂ ਬੰਦ-ਬੰਦ ਕਟਵਾਉਂਦੇ ਵੀ ਮੁਸਕਰਾ ਰਹੇ ਨੇ। ਸਾਹਿਬਜ਼ਾਦੇ ਦੀਵਾਰਾਂ ਵਿੱਚ ਖੜ੍ਹੇ ਚਿਣੇ ਜਾ ਰਹੇ ਵੀ ਮੁਸਕਰਾ ਰਹੇ ਨੇ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਾਰੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਉੱਥੇ ਉਹਨਾਂ ਜੈਕਾਰੇ ਬੁਲਾਏ ਨੇ, ਉੱਥੇ ਮੁਸਕਰਾ ਕੇ ਆਏ ਨੇ, ਪੀਰੇ ਹਿੰਦ ਮੇਂ ਰਵਦ ਤਾੜੀ ਮਾਰ ਕੇ ਆਏ ਨੇ, ਗੁਰਦੁਆਰਾ ਬਣਿਆ ਹੋਇਆ, ਰੋ ਕੇ ਨਹੀਂ ਆਏ। ਤੇ ਜਿਸ ਦਾ ਗੁਰੂ ਚਾਰ ਬੱਚੇ ਸ਼ਹੀਦ ਹੋ ਜਾਣ ਦੇ ਬਾਅਦ ਵੀ ਰੋਇਆ ਨਹੀਂ ਹੈ, ਤੇ ਉਸ ਦਾ ਜਥੇਦਾਰ ਚੈਨਲ ਤੇ ਬਹਿ ਕੇ ਮੂੰਹ ਟੇਰ ਕੇ ਰੋਵੇ, ਸ਼ੋਭਾ ਨਹੀਂ ਦਿੰਦਾ।
ਬਿਲਕੁਲ। ਗਿਆਨੀ ਜੀ, ਮੈਂ ਸਮਝਣਾ ਚਾਹੁੰਦਾ ਹਾਂ ਕਿ ਕਿਉਂਕਿ ਇੱਕ ਜਥੇਦਾਰ ਜਿਹੜਾ ਪੰਥ ਦਾ ਜਿਹੜਾ ਸਰਮਾਇਆ ਹੁੰਦੇ ਨੇ, ਸਰਵ ਉੱਤਮ ਜਿਹੜੀ ਆ ਤਾਕਤ ਵੀ ਮੰਨਿਆ ਜਾਂਦਾ।
ਸ਼ਕਤੀ ਦੇ ਉਹ ਅਲਮਬਰਦਾਰ ਨੇ।
ਤੇ ਅਜਿਹੇ ਦੇ ਵਿੱਚ ਕੀ ਸਵਾਲ ਆਪਾਂ ਖੜ੍ਹੇ ਕਰ ਸਕਦੇ ਹਾਂ ਕਿ ਅਸੀਂ ਕੀ ਇਹਨਾਂ ਤੋਂ ਉੱਪਰ ਵੀ ਕੋਈ ਪਾਵਰ ਆ? ਕਿ ਸਵਾਲ ਜਿਹੜੇ ਤੁਸੀਂ ਖੜ੍ਹੇ ਕੀਤੇ ਨੇ, ਕਿਉਂਕਿ ਹੁਣ ਇਹ ਸੋਸ਼ਲ ਮੀਡੀਆ ਤੇ ਜਾਣਗੇ ਤੇ ਆਮ ਲੋਕ ਵੀ ਇਹਦੇ ਉੱਤੇ ਸਵਾਲ ਕੋਈ ਤੁਹਾਡੇ ਪੱਖ 'ਚ ਵੀ ਆਊਗਾ, ਵਿਪੱਖ 'ਚ ਵੀ ਆਊਗਾ।
ਨਹੀਂ, ਮੈਂ ਕਹਿੰਦਾ ਮੇਰੇ ਪੱਖ 'ਚ ਕੋਈ ਸਵਾਲ ਨਾ ਆਵੇ, ਕੋਈ ਕਮੈਂਟ ਨਾ ਕਰੇ, ਮੇਰੇ ਵਿਰੋਧ 'ਚ 100 ਵਾਰੀ ਕਰੋ, ਪਰ ਸੱਚ ਆਧਾਰਿਤ ਕਰੋ। ਜੋ ਸੱਚ ਹੈ ਉਹਨੂੰ ਸਮਝੋ। ਜੇ ਮੈਂ ਗਲਤ ਕਿਹਾ ਤੇ ਤੁਸੀਂ ਗਲਤ ਕਹਿ ਦਿਓ। ਭਾਵੇਂ ਫਿਰ ਮੈਂ ਗੁਜ਼ਾਰਿਸ਼ ਕਰਾਂ, ਜਥੇਦਾਰ ਸਾਹਿਬਾਨ ਦੀ ਪਦਵੀ ਸਰਵੋੱਚ ਹੈ, ਮਹਾਨ ਹੈ, ਪਰ ਗੁਰੂ ਨਹੀਂ ਹੈ।
ਜੀ।
ਕਿਸੇ ਜਥੇਦਾਰ ਨਾਲ ਗੁਰੂ ਜਥੇਦਾਰ ਸ਼ਬਦ ਨਹੀਂ ਲੱਗਦਾ।
ਜੀ।
ਜੇ ਲੱਗਦਾ ਤਾਂ ਦੱਸੋ। ਹਾਂ, ਪੰਥ ਨਾਲ ਗੁਰੂ ਪੰਥ ਲੱਗਦਾ।
ਜੀ।
ਗੁਰੂ ਗ੍ਰੰਥ ਸਾਹਿਬ ਤੇ ਗੁਰੂ ਪੰਥ।
ਜੀ।
ਗੁਰੂ ਪੰਥ ਸਾਡੇ ਸਭ ਨਾਲੋਂ ਉੱਤੇ ਹੈ।
ਜੀ।
ਇਸ ਲਈ ਗੁਰੂ ਪੰਥ ਦਾ ਜਥੇਦਾਰ ਹੋਵੇ ਤੇ ਉਹ ਸਰਵਉੱਚ ਹੋਵੇ ਤੇ ਉਹ ਆਗੂ ਹੋਵੇ ਤੇ ਉਹ ਰੋਵੇ, it's not fair for the seat, temporal seat. ਇਸ ਕਰਕੇ ਮੈਂ ਇਹ ਗੱਲ ਕਹਿਣਾ ਬਈ ਅੱਜ ਹੁਣ ਉਸ ਤੋਂ ਬਾਅਦ ਵਲਟੋਹੇ ਤੋਂ ਅੱਗੇ ਆ ਗਏ ਸੁਖਬੀਰ ਸਿੰਘ ਬਾਦਲ ਤੇ।
ਜੀ ਜੀ।
ਸੁਖਬੀਰ ਸਿੰਘ ਬਾਦਲ ਦੇ ਦੋਸ਼ ਮੰਨੇ ਗਏ ਤੇ ਉਹਨਾਂ ਨੂੰ ਤਨਖਾਹੀਆ ਕਰ ਦਿੱਤਾ ਗਿਆ, ਓਕੇ।
ਜੀ।
ਤੁਹਾਨੂੰ ਲੱਗਿਆ ਹੈ ਕਿ ਉਹ ਤਨਖਾਹੀਆ ਨੇ, ਉਹਨਾਂ ਦੇ ਦੋਸ਼ ਨੇ, ਓਕੇ, ਨੋ ਪ੍ਰੋਬਲਮ।
ਜੀ।
ਬੜੇ ਤਨਖਾਹੀਏ ਹੋਏ ਨੇ।
ਜੀ।
ਔਰ ਵੱਡੀਆਂ ਵੱਡੀਆਂ ਜਿਹੜੀਆਂ ਦੇਸ਼ ਦੀਆਂ ਗਿਆਨੀ ਜੈਲ ਸਿੰਘ ਸਮੇਤ ਗਿਆਨੀ ਭਾਈ ਬੂਟਾ ਸਿੰਘ, ਨਿਹੰਗ ਸਿੰਘ, ਬਾਬਾ ਸੰਤਾ ਸਿੰਘ ਸਾਹਿਬ, ਸੰਤਾ ਸਿੰਘ ਜੀ, ਪ੍ਰੋਫੈਸਰ ਦਰਸ਼ਨ ਸਿੰਘ ਜੀ, ਸੁਰਜੀਤ ਸਿੰਘ ਬਰਨਾਲਾ।
ਜੀ।
ਇਹ ਤਾਂ ਸਾਡੇ ਦੇਖਣ ਦੀਆਂ ਗੱਲਾਂ ਸਾਰੀਆਂ। ਮੈਂ 10-12 ਸਾਲ ਦਾ ਸੀ ਜਦੋਂ ਮੈਂ 84 ਦਾ ਅਟੈਕ ਹੋਇਆ ਤੇ ਨਿਹੰਗ ਸਿੰਘ, ਸਿੰਘ ਸਾਹਿਬ ਗਿਆਨੀ ਸੰਤਾ ਸਿੰਘ ਜੀ ਨੂੰ ਤਨਖਾਹੀਆ ਕੀਤਾ ਗਿਆ, ਉਹਨਾਂ ਮਾਫੀ ਮੰਗੀ। ਤਨਖਾਹੀਆ ਕਰ ਦੇਣਾ ਠੀਕ ਹੈਗਾ, ਪੰਥ ਦੇ ਸਾਹਮਣੇ ਆ ਗਈ ਗੱਲ। ਮਹਾਰਾਜਾ ਰਣਜੀਤ ਸਿੰਘ ਨੂੰ ਵੀ ਸਿੰਘ ਸਾਹਿਬ ਗਿਆਨੀ ਫੂਲਾ ਸਿੰਘ ਜੀ ਨੇ ਤਨਖਾਹ ਲਾਈ ਸੀ। ਉਹਨਾਂ ਨੇ ਆ ਕੇ ਤੇ ਆਪਣੇ ਪਿੱਠ ਤੋਂ ਕੱਪੜਾ ਉਠਾ ਦਿੱਤਾ ਸੀ, ਕਿਹਾ ਮੈਂ ਅਕਾਲ ਤਖਤ ਸਾਹਿਬ ਦੀ ਤਾਬਿਆ ਹਾਂ, ਮੈਂ ਪੰਥ ਦਾ ਦਾਸ ਹਾਂ, ਮੇਰੇ ਕੋਲੋਂ ਜੋ ਵੀ ਗਲਤੀਆਂ ਹੋਈਆਂ ਨੇ ਉਹਨਾਂ ਲਈ ਮੇਰੀ ਪਿੱਠ 'ਚ ਕੋਰੜੇ ਮਾਰੇ ਜਾਣ। ਤੇ ਸਿੰਘ ਸਾਹਿਬ ਗਿਆਨੀ ਫੂਲਾ ਸਿੰਘ ਜੀ ਨੇ ਉਹਨਾਂ ਦਾ ਕੁੜਤਾ ਥੱਲੇ ਕਰ ਦਿੱਤਾ ਤੇ ਗਲ ਨਾਲ ਲਾ ਲਿਆ। ਆਖਿਆ, ਮਹਾਰਾਜਾ ਸਾਹਿਬ, ਅਸੀਂ ਤੁਹਾਨੂੰ ਮਾਰਨਾ ਨਹੀਂ ਸੀ, ਤੁਹਾਨੂੰ ਸਵਾਰਨਾ ਸੀ। ਤੁਹਾਨੂੰ ਨਿਘਾਰਨ ਵੱਲ ਨਹੀਂ ਲੈ ਜਾਣਾ, ਤੁਹਾਨੂੰ ਸਵਾਰਨਾ ਸੀ। ਕਿਤੇ ਤੁਹਾਡੇ ਮਨ 'ਚ ਇਹ ਆ ਜਾਏ ਵੀ ਮੇਰਾ ਸਿੰਘਾਸਣ ਗੁਰੂ ਦੇ ਅਦਬ ਨਾਲੋਂ ਉੱਚਾ ਹੈ, ਇਸ ਕਰਕੇ ਤੁਸੀਂ ਆ ਗਏ ਹੋ ਤੇ ਗੱਲ ਖਤਮ ਹੋਈ। ਆ ਸੇਵਾ ਕਰੋ ਤੇ ਆਪਣੇ ਘਰ ਜਾਓ।
ਜਥੇਦਾਰ ਸਾਹਿਬ, ਤੁਸੀਂ ਇਹ ਵੀ ਸਵਾਲ ਕੀਤਾ ਕਿ ਸਮਾਂ ਜਿਹੜਾ, ਵਕਫਾ ਜਿਹੜਾ ਹੈ ਬਹੁਤ ਲੱਗ ਗਿਆ। ਫੈਸਲਾ ਜੇ ਤੁਸੀਂ ਲੈਣਾ ਸੀ ਪਹਿਲਾਂ ਲੈ ਲੈਂਦੇ। ਅਗਰ ਵੱਡੇ ਬਾਦਲ ਸਾਹਿਬ ਦੀ ਗੱਲ ਕੀਤੀ ਜਾਵੇ, ਉਹਨਾਂ ਦੀ ਡੈਥ ਦੇ ਕਹਿੰਦੇ ਤੁਸੀਂ ਇਹ ਵੀ ਕਿਹਾ ਕਿ ਉੱਥੇ ਮੌਜੂਦ ਸਨ, ਉਸ ਸਮੇਂ ਵੀ ਸੋਚ ਸਕਦੇ ਸੀ।
ਮੈਂ ਉਹੀ ਗੱਲ ਕਰ ਰਿਹਾ ਵੀ ਅੱਜ ਚਲੋ ਉਦੋਂ ਤੇ ਅਸੀਂ ਕਹਿੰਦੇ ਵੀ ਇਹਨਾਂ ਨੂੰ ਪਤਾ ਹੀ ਨਹੀਂ ਸੀ, ਉਹਨਾਂ ਦੀ ਜਾਣਕਾਰੀ 'ਚ ਹੀ ਨਹੀਂ ਸੀ।
ਇਹ ਹੋ ਸਕਦਾ?
ਉਹ ਹੋ ਸਕਦਾ ਕਿ ਨਹੀਂ ਹੋ ਸਕਦਾ, ਇਹ ਕੌਮ ਜਾਣਦੀ ਹੈ। ਮੈਂ ਇਸ ਬਾਰੇ ਨਹੀਂ ਕਹਿੰਦਾ ਵੀ ਹੋ ਸਕਦਾ ਕਿ ਨਹੀਂ ਹੋ ਸਕਦਾ। ਸਭ ਜਾਣਦੇ ਨੇ ਵੀ ਹੋ ਸਕਦਾ ਕਿ ਨਹੀਂ ਹੋ ਸਕਦਾ। ਸਭ ਨੂੰ ਪਤਾ ਹੈਗਾ ਇਸ ਗੱਲ ਦਾ। ਤੁਹਾਨੂੰ ਨਹੀਂ ਸੀ ਪਤਾ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਫਰਜ਼ੰਦ ਅੰਜੁਮਨ ਸੁਖਬੀਰ ਸਿੰਘ ਬਾਦਲ ਦੋਸ਼ੀ ਹੈ, ਤੁਹਾਨੂੰ ਨਹੀਂ ਸੀ ਪਤਾ।
ਜੀ।
ਸਾਰਿਆਂ ਨੂੰ ਪਤਾ ਹੋਇਆ ਸੀ, ਤੁਹਾਨੂੰ ਨਹੀਂ ਸੀ ਪਤਾ।
ਜੀ।
ਜਾਂ ਕਿਸੇ ਨੂੰ ਵੀ ਨਹੀਂ ਸੀ ਪਤਾ। ਪਰ ਹੁਣ ਤੇ ਤੁਹਾਨੂੰ ਪਤਾ ਲੱਗ ਗਿਆ। ਤੁਹਾਡੇ ਸਾਹਮਣੇ ਸਬੂਤ ਦੇ ਦਿੱਤੇ, ਸੁਧਾਰਨ ਵਾਸਤੇ ਕਿਸੇ ਨੇ ਤੁਹਾਨੂੰ ਸਬੂਤ ਮੁਹੱਈਆ ਕਰਾ ਦਿੱਤੇ, ਤੁਸੀਂ ਤਨਖਾਹੀਆ ਕਰ ਦਿੱਤਾ। ਇਹੋ ਹੀ ਕਰਨਾ ਹੈ ਨਾ।
ਜੀ।
ਸ੍ਰੀ ਅਕਾਲ ਤਖਤ ਸਾਹਿਬ ਪੂਜਨੀਕ ਬੰਦਨੀय ਸਥਾਨ ਹੈ, ਅਰਚਨੀय ਅਸਥਾਨ ਹੈ। ਉੱਥੇ ਉਹ ਥਾਣਾ, ਪੁਲਿਸ ਚੌਂਕੀ ਤੇ ਇਸ ਤਰ੍ਹਾਂ ਦਾ ਤਸ਼ੱਦਦ ਗਾਹ ਤੇ ਹੈ ਨਹੀਂ ਵੀ ਕਿਸੇ ਨੂੰ ਕੁੱਟੋਗੇ, ਮਾਰੋਗੇ, ਉਹਨੂੰ ਉਲਟਾ ਲਟਕਾ ਦਿਓਗੇ ਜਾਂ ਉਹਦਾ ਕਤਲ ਕਰ ਦਿਓਗੇ ਜਾਂ ਉਹਨੂੰ ਸਾਰੀ ਉਮਰ ਜੇਲ੍ਹ 'ਚ ਪਾ ਦਿਓਗੇ। ਤਾਂ ਉੱਥੇ ਕੋਈ ਜੇਲ੍ਹ ਤਾਂ ਬਣੀ ਹੋਈ ਨਹੀਂ, ਦਰਵਾਜ਼ਾ ਹੀ ਕੋਈ ਨਹੀਂ ਬੰਦ ਹੁੰਦਾ, ਸਾਰੇ ਪਾਸੇ ਖੁੱਲ੍ਹਾ ਹੈਗਾ। ਤੇ ਉੱਥੇ ਤਾਂ ਅਕੀਦਾ ਭੇਟ ਕਰਨਾ। ਤੇ ਨੈਕਸਟ ਡੇ ਜਿਸ ਦਿਨ ਸੁਖਬੀਰ ਸਿੰਘ ਬਾਦਲ ਤਨਖਾਹੀਆ ਹੋਏ, ਬਾਦਲ ਉਹਨਾਂ ਦੀ ਕੋਈ ਜਾਤ ਨਹੀਂ, ਪਿੰਡ ਦਾ ਨਾਂ ਹੈ ਬਾਦਲ। ਬਾਦਲ ਪਿੰਡ ਤੋਂ ਨਾ ਆਪਣੀ ਜਾਤ ਕਦੀ ਕਿਸੇ ਨੂੰ ਉਜਾਗਰ ਹੀ ਨਹੀਂ ਕੀਤੀ ਵੀ ਮੇਰਾ ਗੋਤ ਕੀ। ਉਹ ਸਿੱਖ ਵਾਲਾ ਸੁਭਾਅ ਹੈ ਨਾ, ਗੋਤ ਨਹੀਂ ਉਜਾਗਰ ਕਰਨੀ। ਗੁਰਚਰਨ ਸਿੰਘ ਟੌਹੜਾ ਸੀ, ਉਹ ਟੌਹੜਾ ਉਹਨਾਂ ਦਾ ਪਿੰਡ ਸੀ। ਜਗਦੇਵ ਸਿੰਘ ਜੀ ਤਲਵੰਡੀ ਸਨ, ਲੋਹ ਪੁਰਸ਼ ਉਹਨਾਂ ਨੂੰ ਕਹਿੰਦੇ ਸਨ, ਉਹ ਤਲਵੰਡੀ ਉਹਨਾਂ ਦਾ ਪਿੰਡ ਸੀ। ਇਸ ਤਰ੍ਹਾਂ ਮਤਲਬ ਹੋਰ ਨੇ ਕਈ ਜਿਨ੍ਹਾਂ ਨੂੰ ਪਿੰਡ ਤੋਂ ਜਾਣਿਆ ਤਾਂ ਸਾਡੇ ਉਹ ਪ੍ਰਧਾਨ ਰਹੇ ਦੋ ਵਾਰੀ, ਗੋਬਿੰਦ ਸਿੰਘ ਲੌਂਗੋਵਾਲ। ਤੇ ਲੌਂਗੋਵਾਲ ਕੋਈ ਜਾਤ ਗੋਤ ਥੋੜ੍ਹੀ ਹੈ, ਤੇ ਪਿੰਡ ਹੈਗਾ। ਇਸ ਤਰ੍ਹਾਂ ਹੋਰ ਤੋ ਉਹ ਕੋਈ ਜਾਤ ਬਰਾਦਰੀ ਨੂੰ ਉਹਨਾਂ ਨੇ ਆਪਣਾ ਬੜ੍ਹਾਵਾ ਨਹੀਂ ਦਿੱਤਾ ਵੀ ਮੇਰੀ ਆਹ ਗੋਤ ਹੈ, ਮੈਂ ਆਹ ਜੱਟ ਆ, ਮੈਂ ਉਹ, ਨਾ, ਨੈਵਰ ਐਵਰ। ਪੰਜ ਵਾਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੇ ਸੀਐਮ ਦੀ ਤੌਰ ਤੇ ਉਹਨਾਂ ਪੰਜਾਬ ਦੀ ਸੇਵਾ ਕੀਤੀ। ਦੋਸ਼ ਇਹ ਹੈ ਵੀ ਸੜਕਾਂ ਸਭ ਤੋਂ ਪਹਿਲੇ ਪੰਜਾਬ ਨੂੰ ਮਿਲ ਗਈਆਂ, ਸਭ ਤੋਂ ਪਹਿਲੇ ਬਿਜਲੀ ਸਰਪਲਸ ਪੰਜਾਬ ਦੀ ਹੋ ਗਈ, ਥਰਮਲ ਪੰਜਾਬ ਦੇ ਹੋ ਗਏ ਔਰ ਸਾਰਾ ਵਿਕਾਸ ਪੰਜਾਬ ਦਾ ਹੋ ਗਿਆ। ਉਹ ਸਵੇਰੇ 5 ਵਜੇ ਬਾਹਰ ਆ ਜਾਂਦੇ ਸੀ ਲੋਕਾਂ ਨੂੰ ਮਿਲਣ, ਸਰਦਾਰ ਪ੍ਰਕਾਸ਼ ਸਿੰਘ ਬਾਦਲ। ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਪਾਵਨ ਪਵਿੱਤਰ ਹਾਈਐਸਟ ਟੈਂਪੋਰਲ ਸੀਟ ਤੋਂ ਫਖਰੇ ਕੌਮ, ਪੰਥ ਰਤਨ, ਵੱਡੇ ਸਨਮਾਨ ਦੇ ਕੇ ਤੇ ਨਿਵਾਜਿਆ ਗਿਆ।
ਜੀ।
ਤੇ ਉਹਨਾਂ ਦੇ ਬੱਚੇ ਨੂੰ ਹੀ ਅਸੀਂ ਤਨਖਾਹੀਆ ਕਰ ਰਹੇ ਹਾਂ। ਚਲੋ ਗਲਤੀ ਹੋ ਗਈ, ਕਰ ਦਿੱਤਾ, okay, no problem, you did it.
ਜੀ।
ਇਹ ਤੁਹਾਡਾ ਆਦੇਸ਼ ਹੈਗਾ, ਮੰਨਣਾ ਚਾਹੀਦਾ, ਉਹਨਾਂ ਮੰਨਿਆ। ਅੱਗੇ ਆਦੇਸ਼ ਤੋਂ ਦੋ ਗੱਲਾਂ ਨੇ। ਇੱਕ ਤਾਂ ਉਹ ਹੈ ਜਿਹੜਾ ਨਹੀਂ ਮੰਨਦਾ, ਉਹ ਕਹਿੰਦਾ, "Who care, who are you? I don't know, I don't care." ਪਰ ਉਹਨਾਂ ਐਸਾ ਨਹੀਂ ਕਿਹਾ। ਉਹਨਾਂ ਕਿਹਾ, ਮੈਂ ਸਿੱਖ ਹਾਂ ਗੁਰੂ ਗੋਬਿੰਦ ਸਿੰਘ ਦਾ, ਮੇਰਾ ਪਿਤਾ ਸਿੱਖ ਸੀ, ਮੇਰਾ ਪਿਤਾ ਪੰਥ ਰਤਨ ਹੈ, ਮੈਂ ਸਭ ਤੋਂ ਪਹਿਲੇ ਜਾਵਾਂਗਾ।
ਜੀ।
ਉਹ ਜਿੱਥੇ ਵੀ ਸੀ, ਜਿੱਥੋਂ ਦੂਰੋਂ ਆਏ ਭੱਜਦੇ ਭੱਜਦੇ, ਜੇ ਨੇੜੇ ਹੁੰਦੇ ਉਸੇ ਦਿਨ ਆ ਜਾਣਾ ਸੀ, ਕਿਤੇ ਦੂਰ ਸਨ ਤੇ ਉਹ ਭੱਜਦੇ ਭੱਜਦੇ ਨੰਗੇ ਪੈਰੀਂ, ਗਲ 'ਚ ਪੱਲਾ ਪਾ ਕੇ, ਹੱਥ ਜੋੜ ਕੇ, ਨੇਤਰ ਭਰੇ ਹੋਏ ਆ ਕੇ ਤੇ ਸਿਰ ਰੱਖ ਦਿੱਤਾ, ਕਿਹਾ ਜੀ ਆਹ ਮੇਰਾ ਸਿਰ ਹੈ, ਪੰਥ ਦੇ ਚਰਨਾਂ 'ਚ ਹੈ। ਤੁਸੀਂ ਉਹ ਦੇਖਣੀਆਂ ਉਹ ਤਸਵੀਰਾਂ, ਮੂਵੀਆਂ ਦੇਖਣੀਆਂ ਉਹ, ਖਬਰਾਂ 'ਚ ਦੇਖ ਲੈਣਾ।
ਬਿਲਕੁਲ ਦੇਖੀਆਂ। ਜੀ, ਜੀ।
ਉਹਨਾਂ ਨੇ ਸਿਰ ਰੱਖਿਆ ਹੋਇਆ ਤੇ ਉਹਨਾਂ ਦੀ ਅੱਖਾਂ 'ਚ ਜਲ ਹੈ। ਤੇ ਉਹਨੇ ਕਿਹਾ ਜੀ ਜੋ ਅਨਕੰਡੀਸ਼ਨਲ, ਜੋ ਮੈਨੂੰ ਤਨਖਾਹ ਲਾਉਣੀ ਹੈ ਲਾ ਦਿਓ, ਮੈਂ ਹਾਜ਼ਰ ਹਾਂ, ਮੈਂ ਬਾਗੀ ਨਹੀਂ ਹਾਂ। ਸਰਦਾਰ ਸੁਖਬੀਰ ਸਿੰਘ ਸ੍ਰੀ ਅਕਾਲ ਤਖਤ ਸਾਹਿਬ ਤੋਂ ਬਾਗੀ ਤਾਂ ਨਹੀਂ ਹੈਗੇ, ਉਹ ਆਕੀ ਤਾਂ ਨਹੀਂ ਹੈਗੇ, ਉਹ ਮੁਨਕਰ ਤੇ ਨਹੀਂ ਹੈਗੇ ਕਿ ਮੈਂ ਨਹੀਂ ਮੰਨਦਾ ਸਿੱਖ ਪਰੰਪਰਾਵਾਂ ਨੂੰ, ਤੁਸੀਂ ਕੌਣ ਹੋ, ਮੈਨੂੰ ਕੀ ਲੋੜ ਹੈ ਤੁਹਾਡੀ, ਮੇਰੇ ਕੋਲ ਸਭ ਕੁਝ ਹੈਗਾ, ਮੇਰੇ ਕੋਲ ਵੱਡੀਆਂ ਪ੍ਰਾਪਰਟੀਆਂ, ਮੇਰਾ ਵੱਡਾ ਮਾਣ ਸਨਮਾਨ, ਸੈਂਟਰਲ ਮਿਨਿਸਟਰ ਮੈਂ ਰਿਹਾ, ਡਿਪਟੀ ਸੀਐਮ ਮੈਂ ਰਿਹਾ, ਮੈਂ ਕਿਉਂ ਮੰਨਾਂ? ਨਹੀਂ, ਉਹਨਾਂ ਨੂੰ ਯਾਦ ਵੀ ਨਹੀਂ ਹੈ ਮੈਂ ਕੀ ਕੀ ਰਿਹਾ। ਉਹਨਾਂ ਕਿਹਾ ਮੈਂ ਸਿੱਖ ਤੇ ਮੈਨੂੰ ਬਖਸ਼ ਲਓ। ਹੁਣ ਇਸ ਤੋਂ ਬਾਅਦ ਚ ਅਸੀਂ ਕੀ ਅਖਵਾਉਣਾ ਚਾਹੁੰਦੇ ਹਾਂ ਉਹਨਾਂ ਤੋਂ? ਅਸੀਂ ਕੀ ਉਹਨਾਂ ਤੋਂ ਐਕਸਪੈਕਟ ਕਰਦੇ ਹਾਂ ਵੀ ਮੈਨੂੰ ਆਹ ਦੇ ਦੇ, ਮੈਨੂੰ ਆਹ ਦੇ, ਕੀ ਕਰਦੇ ਹਾਂ? ਇਹੀ ਹੈ ਨਾ, ਇਸ ਤੋਂ ਅੱਗੇ ਤਾਂ ਇਹੀ ਹੈ ਨਾ। ਤੇ ਜੋ ਸ਼ਰਨ ਆਵੇ ਤਿਸ ਕੰਠ ਲਾਵੇ। ਜਦੋਂ ਆ ਗਏ, ਜੋ ਜੋ ਕਹੇ ਠਾਕੁਰ ਪੈ ਸੇਵਕ ਤਤਕਾਲ ਹੋਇ ਆਵੈ। ਬੂਟਾ ਸਿੰਘ ਦੇ ਵੇਲੇ, ਉਹਨਾਂ ਦੀ ਮਿਨਿਸਟਰੀ ਦੇ ਵੇਲੇ ਦਰਬਾਰ ਸਾਹਿਬ ਤੇ ਹਮਲਾ ਹੋਇਆ, ਟੈਂਕ ਆਏ, ਤੋਪਾਂ ਆਈਆਂ, ਅਕਾਲ ਤਖਤ ਸਾਹਿਬ ਢਹਿ ਢੇਰੀ ਹੋ ਗਿਆ, ਹਜ਼ਾਰਾਂ ਸਿੱਖ ਸ਼ਹੀਦ ਦਿੱਲੀ ਹੋ ਗਏ, ਮਾਰੇ ਗਏ, ਉਹਨਾਂ ਦੇ ਕਤਲ ਕਰ ਦਿੱਤੇ ਗਏ। ਬੋਕਾਰੋ ਹੋ ਗਿਆ, ਤੁਹਾਡਾ ਕਾਨਪੁਰ ਹੋ ਗਿਆ, ਦੇਸ਼ ਦੇ ਵੱਖ-ਵੱਖ ਥਾਵਾਂ ਤੇ 57 ਕੇ 58 ਗੁਰੂ ਅਸਥਾਨਾਂ ਤੇ ਵੀ, ਪੰਜਾਬ 'ਚ ਵੀ ਹਮਲੇ ਹੋਏ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ। ਉਹ ਜੈਨੋਸਾਈਡ ਹੈ, ਭੁੱਲਿਆ ਨਹੀਂ ਜਾ ਸਕਦਾ। ਉਹ ਤੀਜਾ ਘੱਲੂਘਾਰਾ ਹੈ ਸਿੱਖ ਕੌਮ ਵਾਸਤੇ, ਜਿੱਥੇ ਇੰਨਾ ਵੱਡਾ ਪਾਪ ਹੋਇਆ। ਤੇ ਉਹਦੇ ਬਾਵਜੂਦ ਜਦੋਂ ਉਹ ਆਏ ਬੂਟਾ ਸਿੰਘ, ਤੇ 7 ਦਿਨਾਂ ਦਾ ਇਤਿਹਾਸ ਲਿਖਿਆ ਹੋਇਆ, 7 ਦਿਨਾਂ 'ਚ ਉਹਨਾਂ ਨੂੰ ਉਹਨਾਂ ਦੀ ਜਿਹੜਾ ਮਾਫੀਨਾਮਾ ਸੀ ਪ੍ਰਵਾਨ ਕੀਤਾ ਗਿਆ ਤੇ ਉਹਨਾਂ ਨੂੰ ਤਨਖਾਹ ਲਾਈ ਗਈ ਵੀ ਤੁਸੀਂ ਇਹ ਕੀਰਤਨ ਸੁਣਨਾ ਹੈ, ਇਹ ਦੇਗ ਵਰਤਾਉਣੀ ਹੈ, ਇਹ ਦਰਸ਼ਨ ਕਰਨੇ ਨੇ, ਆਹ ਝਾੜੂ ਲਾਉਣਾ। 7 ਦਿਨ 'ਚ ਉਹਨਾਂ ਦਾ ਜਿਹੜਾ ਸੀ ਉਹ ਡਿਸੀਜਨ ਹੋ ਗਿਆ। 7 ਦਿਨਾਂ 'ਚ ਉਹਨਾਂ ਦੀ ਸੇਵਾ ਸਮਾਪਤ ਹੋ ਗਈ। ਹੁਣ 3 ਮਹੀਨੇ ਹੋਣ ਲੱਗੇ ਨੇ।
ਜੀ।
ਸਰਦਾਰ ਸੁਖਬੀਰ ਸਿੰਘ ਬਾਦਲ ਪਾਰਟੀ ਦੇ ਪ੍ਰਧਾਨ ਨੇ। ਤੇ ਜੇ ਅਸੀਂ, ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਇਸੇ ਗੱਲ ਤੇ ਹੀ ਤੁੱਲੇ ਹੋਏ ਨੇ ਬਈ ਅਸੀਂ ਤਾਂ ਜੀ ਇਹਨੂੰ ਪ੍ਰਧਾਨਗੀ ਤੋਂ ਕੱਢਣਾ ਹੈ, ਤਾਂ ਇਹ ਸਾਡੇ ਅਧਿਕਾਰ ਖੇਤਰ 'ਚ ਨਹੀਂ ਹੈਗਾ। ਅਸੀਂ ਕਿਸੇ ਨੂੰ ਉਹਦੇ ਘਰੋਂ ਨਹੀਂ ਕੱਢ ਸਕਦੇ, ਅਸੀਂ ਉਹਦੇ ਖੇਤ 'ਚੋਂ ਨਹੀਂ ਕੱਢ ਸਕਦੇ, ਅਸੀਂ ਉਹਦੀ ਦੁਕਾਨ 'ਚੋਂ ਨਹੀਂ ਕੱਢ ਸਕਦੇ, ਅਸੀਂ ਉਹਦੇ ਕਾਰੋਬਾਰ 'ਚੋਂ, ਉਹਦੇ ਖੇਤਰ 'ਚੋਂ ਨਹੀਂ ਕੱਢ ਸਕਦੇ। ਉਹਦੇ ਖੇਤਰ 'ਚ ਹੀ ਉਹਨੂੰ ਜੋ ਤੁਸੀਂ ਧਾਰਮਿਕ ਸਜ਼ਾ ਸ਼ਬਦ ਉਚਿਤ ਨਹੀਂ ਹੈ, ਸੇਵਾ ਸ਼ਬਦ ਹੈ। ਕਿ ਤੁਸੀਂ ਰਹਿਤ ਮਰਿਆਦਾ ਦੇ 31st number page ਹੈ ਅਕਾਲ ਤਖਤ ਸਾਹਿਬ ਦੀ ਰਹਿਤ ਮਰਿਆਦਾ, ਉਸ ਤੇ ਪੜ੍ਹ ਲਓ ਤਨਖਾਹ ਲਾਉਣ ਦੀ ਵਿਧੀ। ਉਹਦੇ 'ਚ ਸਾਫ਼-ਸਾਫ਼ ਲਿਖਿਆ ਹੋਇਆ ਹੈ ਕਿ ਤਨਖਾਹ ਉਹ ਲਾਈ ਜਾਵੇ ਜੋ ਖਾਸ ਕਰਕੇ ਹੱਥਾਂ ਨਾਲ ਸੇਵਾ ਕੀਤੀ ਜਾਵੇ। ਚਲੋ ਤੁਸੀਂ ਉਹਦੇ ਨਾਲ ਕੀਰਤਨ ਸੁਣਨ ਦੀ ਉਹਨਾਂ ਨੂੰ ਸੇਵਾ ਬਖਸ਼ ਦਿਓ, ਸਨਮਾਨ ਬਖਸ਼ ਦਿਓ, ਤੁਸੀਂ ਉਹਨਾਂ ਨੂੰ ਨਾਲ ਝਾੜੂ ਲਾ ਲਓ, ਦੇਗ ਵਰਤਵਾ ਲਓ, ਉਹਨਾਂ ਕੋਲ ਦਰੀਆਂ ਵਿਛਵਾ ਲਓ, ਭਾਂਡੇ ਉਹਨਾਂ ਨੂੰ ਕਹਿ ਦਿਓ, ਤੁਸੀਂ ਜੋੜੇ ਮਾਂਜ ਦਿਓ, ਜੋੜੇ ਝਾੜ ਦਿਓ, ਇਹ ਤੁਸੀਂ ਕਹਿ ਦਿਓ। ਤੁਸੀਂ ਉਹਨਾਂ ਨੂੰ 10 ਦਿਨ, 5 ਦਿਨ, 7 ਦਿਨ, ਇੱਕ ਜੈਨੋਸਾਈਡ ਜਿਸ ਮਿਨਿਸਟਰ ਸਿੱਖ ਦੇ ਵੇਲੇ ਹੋਇਆ, ਉਹਨੂੰ ਤੁਸੀਂ 7 ਦਿਨਾਂ 'ਚ ਕਲੀਅਰ ਕਰ ਦਿੱਤਾ।
ਬਰਨਾਲਾ ਆਇਆ, ਤੁਸੀਂ ਉਹਨੂੰ ਕਲੀਅਰ ਕਰ ਦਿੱਤਾ। ਔਰ ਗਿਆਨੀ ਜੈਲ ਸਿੰਘ ਵੇਲੇ ਤਾਂ ਮੇਰੇ ਖਿਆਲ ਐਕਸ਼ਨ ਨਹੀਂ ਕੋਈ ਲਿਆ ਗਿਆ ਸੀ ਇਸ ਤਰ੍ਹਾਂ ਦਾ। ਤਾਂ ਇਸ ਤਰ੍ਹਾਂ ਮਤਲਬ ਜੇ ਰਾਸ਼ਟਰਪਤੀ ਵੀ ਆਇਆ, ਬਖਸ਼ਿਆ ਗਿਆ, ਗ੍ਰਹਿ ਮੰਤਰੀ ਵੀ ਆਇਆ, ਉਸ ਵੇਲੇ ਵੱਡਾ ਘੱਲੂਘਾਰਾ ਹੋਇਆ ਕੌਮ ਦਾ। ਅੱਜ ਤੱਕ ਜਿਹੜਾ ਹੈ ਉਹ ਪਿੰਡਾਂ ਚੋਂ ਬਰਾਤਾਂ ਨਹੀਂ ਕਹਿੰਦੇ ਚੜ੍ਹਦੀਆਂ, ਜਿਹੜਾ ਪਿੰਡਾਂ ਦੇ ਪਿੰਡ ਖਤਮ ਹੋ ਗਏ, ਮਾਫ ਕਰ।